ਹੈਲੋ ਦੋਸਤੋ, welcome to my new blog. ਅੱਜ ਦੇ ਬਲੌਗ ਵਿੱਚ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਗੁਰਦੁਆਰਾ ਸਾਹਿਬ ਦੇ ਕਰਾਉਂਦੇ ਹਾਂ ਦਰਸ਼ਨ। ਆਜੋ, ਨਾਲ ਜੁੜੇ ਰਹੋ ਵੀਡੀਓ ਦੇ ਨਾਲ। ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਜਿੰਨਾ ਵੀ ਆਪਣੀ ਜਾਣਕਾਰੀ ਹੈ ਗੁਰਦੁਆਰਾ ਸਾਹਿਬ ਬਾਰੇ, ਸਭ ਦਿਖਾਵਾਂਗੇ। ਅੰਦਰ ਦਰਬਾਰ ਸਾਹਿਬ ਦੀ ਵੀ ਜੋ ਦਰਸ਼ਨ ਆ ਤੁਹਾਨੂੰ ਕਰਵਾਵਾਂਗੇ। ਜੁੜੇ ਰਹੋ ਨਾਲ ਬਲੌਗ ਦੇ, ਆਜੋ। ਅੰਦਰ ਐਂਟਰ ਹੁੰਦੇ ਸਾਰ ਹੀ ਜੋ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਦਾ ਜਿਹੜਾ ਬੁੱਤ ਆ ਉਹ ਲੱਗੇ ਹੋਏ ਆ। ਚੱਲਦੇ ਅੰਦਰ ਦਰਬਾਰ ਸਾਹਿਬ ਦੇ ਕਰਾਉਂਦੇ ਹਾਂ ਦਰਸ਼ਨ, ਆਜੋ।
ਰਾਜ ਦੂਰ ਨਹੀਂ ਦੇਖੋ ਰਚਨਾ ਜਨ ਰਚਾਈ, ਸੱਚਾ ਸ਼ਬਦ ਰਵੇ ਘਟ ਅੰਤਰੇ। ਤੁਮਰੇ ਕਾਮ ਨ ਆਵੇ ਜੋਗੀ ਅਭਿਮਾਨ ਵਿੱਚੋਂ ਜਾਏ। ਪਾਪ ਪਾਏ ਲੋਏ ਬਸ ਲਾਗੇ ਜੋਗੀ।
ਦਰਬਾਰ ਸਾਹਿਬ ਦੇ ਮੱਥਾ ਟੇਕਣ ਤੋਂ ਬਾਅਦ ਆ ਗਏ ਸੀ ਆਪਾਂ ਬਾਹਰ। ਇਹ ਸਾਈਡ ਦਾ ਦ੍ਰਿਸ਼ ਆ ਗੁਰਦੁਆਰਾ ਸਾਹਿਬ ਦਾ। ਇਹ ਦੂਜੇ ਪਾਸੇ ਆ ਜਿਹੜਾ ਇਸ ਢਾਬ ਬਣੀ ਹੋਈ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ਼ਨਾਨ ਕੀਤਾ ਸੀ। ਇਸ ਢਾਬ ਦੇ ਉੱਤੇ ਪਵਿੱਤਰ ਢਾਬ ਆ। ਇੱਧਰ ਸਾਹਮਣੇ ਆ ਜਿਹੜੀ ਕਿਸ਼ਤੀ ਟਾਈਪ ਬਣਾਇਆ ਗਿਆ ਢਾਬ ਦੇ ਉੱਤੇ, ਇਸ ਦੇ ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ ਹੈ। ਇਹ ਢਾਬ ਦੇ ਅੰਦਰ ਇਹ ਕਿਸ਼ਤੀ ਵਾਂਗੂ ਥੋੜ੍ਹਾ ਜਿਹਾ ਬਣਾਇਆ ਗਿਆ ਵਾ ਅਤੇ ਇੱਥੇ ਗੁਰੂ ਸਾਹਿਬ ਨੇ ਜੋ ਇਸ਼ਨਾਨ ਕੀਤਾ ਸੀਗਾ। ਜਦੋਂ ਗੁਰੂ ਜੀ ਮਾਣੂਕੇ ਪਿੰਡ ਤੋਂ ਹੁੰਦੇ ਹੋਏ ਇਸ ਜਗ੍ਹਾ 'ਤੇ ਪਹੁੰਚਦੇ ਆ ਅਤੇ ਦੂਰ ਦੁਰਾਡੇ ਕੋਈ ਵੀ ਪਾਣੀ ਦਾ ਜਿਹੜਾ ਸੋਰਸ ਆ ਜਿਹੜਾ ਨਹੀਂ ਸੀਗਾ, ਅਤੇ ਗੁਰੂ ਜੀ ਨੂੰ ਇੱਥੇ ਜੋ ਪਾਣੀ ਦੀ ਢਾਬ ਆ ਇੱਕ ਮਿਲਦੀ ਆ ਅਤੇ ਗੁਰੂ ਜੀ ਇੱਥੇ ਠਹਿਰਦੇ ਆ ਅਤੇ ਇੱਥੇ ਇਸ਼ਨਾਨ ਪਾਣੀ ਕਰਦੇ ਆ। ਗੁਰੂ ਜੀ ਇਸ ਜਗ੍ਹਾ 'ਤੇ ਕੁੱਲ ਇੱਕੀ ਦਿਨ ਰਹੇ ਸਨ। ਇੱਥੇ ਆ ਕੇ ਦਾਤਣ ਕੁਰਲਾ ਕੀਤਾ ਅਤੇ ਇਸ ਜਗ੍ਹਾ 'ਤੇ ਇੱਕੀ ਦਿਨ ਰਹੇ ਸੀ ਗੁਰੂ ਜੀ। ਇੱਧਰ ਬਾਹਰਲੀ ਸਾਈਡ ਬਹੁਤ ਸੋਹਣੇ ਜਿਹੜੇ ਬੁੱਤ ਆ ਉਹ ਬਣਾਏ ਗਏ ਆ ਗੁਰਦੁਆਰਾ ਸਾਹਿਬ ਦੀ ਬਾਹਰਲੀ ਸਾਈਡ। ਇਹ ਬੁੱਤ ਸਾਰੇ ਆਪਣੇ ਇਤਿਹਾਸ ਨੂੰ ਜਿਹੜੇ ਆ ਰੀਪ੍ਰਜੈਂਟ ਕਰਦੇ ਆ ਕਿ ਆਪਣੇ ਜੋ ਸਿੱਖਾਂ ਦੇ ਨਾਲ ਜੋ ਇਤਿਹਾਸ ਦੇ ਵਿੱਚ ਦੱਸਿਆ ਗਿਆ ਹੈ ਕਿ ਬਹੁਤ ਹੀ ਅੱਤਿਆਚਾਰ ਆ ਜਿਹੜੇ ਹੋਏ ਸਨ।
ਇਹ ਸਾਰਾ ਦ੍ਰਿਸ਼ ਬਣਾਇਆ ਗਿਆ ਹੋਈ ਸੀ ਖਿਦਰਾਣਾ ਸਾਹਿਬ ਦੀ, ਉਦੋਂ ਸਾਰਾ ਦੱਸਿਆ ਗਿਆ।
ਇਹ ਸਾਰੇ ਬੁੱਤ ਆ ਉਸ ਦ੍ਰਿਸ਼ ਨੂੰ ਦਰਸਾਉਂਦੇ ਆ। ਸਾਰੇ ਇਹ ਬੁੱਤ ਲੱਗੇ ਹੋਏ ਆ। ਬੁੱਤਾਂ ਦੇ ਥੱਲੇ ਜਿਵੇਂ ਜਿਵੇਂ ਹੋਇਆ ਉਹ ਸਾਰਾ ਇਤਿਹਾਸ ਆ ਉਹ ਦਿਖਾਇਆ ਗਿਆ, ਉਹ ਲਿਖਿਆ ਗਿਆ ਹੋਇਆ।
ਬਹੁਤ ਜ਼ਿਆਦਾ ਰਿਪਰੈਜ਼ੈਂਟ ਕਰਦਾ।
ਇਸ ਇੱਥੇ ਇਹ ਇੱਧਰ ਜਿਹੜਾ ਵਾ ਭਾਈ ਜੈ ਸਿੰਘ ਖਲਕਟ ਜੀ ਦਾ ਜਿਹੜਾ ਬੁੱਤ ਬਣਾਇਆ ਗਿਆ ਹੈ ਕਿ ਉਹਨਾਂ ਨੂੰ ਪੁੱਠਾ ਲਮਕਾ ਕੇ ਉਹਨਾਂ ਦੇ ਸਰੀਰ ਦਾ ਜਿਹੜਾ ਮਾਸ ਆ ਸਾਰਾ ਪੁੱਟਿਆ ਗਿਆ ਸੀ ਅਤੇ ਹੇਠ ਉਹਨਾਂ ਦਾ ਸਾਰਾ ਜਿਹੜਾ ਇਤਿਹਾਸ ਆ ਉਹ ਲਿਖਿਆ ਗਿਆ ਹੈ। ਕਰੋ ਦਰਸ਼ਨ ਭਾਈ ਜੈ ਸਿੰਘ ਖਲਕਟ ਜੀ ਦੇ ਬੁੱਤ ਦੇ।
ਇੱਧਰਲੀ ਸਾਈਡ ਆ ਜਿਹੜਾ ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਜੋ ਪਿਓ ਪੁੱਤਰ ਸਨ ਅਤੇ ਉਹਨਾਂ ਨੂੰ ਜੋ ਚਰਖੜੀਆਂ 'ਤੇ ਚੜ੍ਹਾ ਕੇ ਸ਼ਹੀਦ ਕਰ ਦਿੱਤਾ ਸੀ, ਇਹ ਦ੍ਰਿਸ਼ ਉਸ ਨੂੰ ਦਰਸਾਇਆ ਗਿਆ ਹੈ। ਅਤੇ ਇੱਧਰ ਭਾਈ ਤਾਰੂ ਸਿੰਘ ਜੀ ਦੀ ਜਦੋਂ ਖੋਪੜੀ ਲਾਹੀ ਸੀ, ਉਸ ਇਤਿਹਾਸ ਨੂੰ ਇਹ ਬੁੱਤ ਆ ਜਿਹੜੀ ਰੀਪ੍ਰਜੈਂਟ ਕਰ ਰਿਹਾ। ਇੱਧਰ ਮਹਾਰਾਜਾ ਦਲੀਪ ਸਿੰਘ ਜੀ ਦਾ ਜਿਹੜਾ ਬੁੱਤ ਆ ਉਹ ਬਣਾਇਆ ਗਿਆ ਹੈ। ਇੱਧਰਲੀ ਸਾਈਡ ਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਆ ਬਣਾਇਆ ਗਿਆ ਹੈ। ਜਦੋਂ ਉਹਨਾਂ ਨੂੰ ਕੈਦ ਕੀਤਾ ਗਿਆ ਅਤੇ ਉਹਨਾਂ ਦੇ ਸਰੀਰ ਦੇ ਜਿਹੜੇ ਮਾਸ ਆ ਉਹ ਪੱਟਿਆ ਗਿਆ ਅਤੇ ਉਹਨਾਂ ਦੇ ਜਿਹੜਾ ਪੁੱਤਰ ਆ ਉਹਨਾਂ ਦਾ ਦਿਲ ਆ ਜੋ ਕੱਢ ਕੇ ਦਿਲ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਪਾਇਆ ਗਿਆ। ਇੱਧਰਲੀ ਸਾਈਡ ਬੁੱਤ ਬਣਾਏ ਗਏ ਆ ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਇਹ ਦ੍ਰਿਸ਼ ਉਸ ਨੂੰ ਦਰਸਾਇਆ ਗਿਆ ਹੈ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਇੱਧਰ ਸਾਰਾ ਇਤਿਹਾਸ ਲਿਖਿਆ ਗਿਆ ਹੈ। ਇੱਧਰ ਭਾਈ ਮਨੀ ਸਿੰਘ ਜੀ ਦਾ ਜਦੋਂ ਬੰਦ ਬੰਦ ਕੱਟਿਆ ਗਿਆ, ਉਸ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇੱਧਰਲੀ ਸਾਈਡ ਆ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਜਦੋਂ ਜੰਗ ਹੋਈ ਸੀ, ਉਸ ਦਾ ਸਾਰਾ ਦ੍ਰਿਸ਼ ਆ ਉਹ ਦਰਸਾਇਆ ਗਿਆ ਹੈ। ਥੱਲੇ ਇਤਿਹਾਸ ਲਿਖਿਆ ਗਿਆ ਹੈ। ਸਾਰੀ ਜੋ ਬੁੱਤ ਬਣਾਏ ਗਏ ਹਨ ਉਹਨਾਂ ਦਾ ਸਾਰਾ ਇਤਿਹਾਸ ਹੈ ਉਹ ਸਾਰਾ ਲਿਖਿਆ ਗਿਆ ਹੈ ਇਸ ਜਗ੍ਹਾ 'ਤੇ ਉੱਤੇ। ਜਿੱਥੇ ਜਿੱਥੇ ਬੁੱਤ ਬਣਾਏ ਗਏ ਹਨ ਉਹਨਾਂ ਦੇ ਥੱਲੇ ਸਾਰਾ ਇਤਿਹਾਸ ਆ ਉਹ ਲਿਖਿਆ ਗਿਆ ਹੈ। ਇੱਧਰਲੀ ਸਾਈਡ ਆ ਜਿਹੜਾ ਬੁੱਤ ਬਣਾਇਆ ਗਿਆ ਹੈ ਭਾਈ ਦਿਆਲਾ ਜੀ ਦਾ, ਜਦੋਂ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਆ ਜਿਹੜਾ ਉਬਾਲਿਆ ਗਿਆ ਸੀ, ਉਸ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇੱਧਰਲੀ ਸਾਈਡ ਸਾਈਂ ਮੀਆਂ ਮੀਰ ਜੀ ਦਾ ਜਿਹੜਾ ਬੁੱਤ ਆ ਉਹ ਬਣਾਏ ਗਏ ਹਨ। ਹੇਠ ਜਿਹੜੇ ਉਹਨਾਂ ਦਾ ਸਾਰਾ ਇਤਿਹਾਸ ਹੈ ਉਹ ਲਿਖਿਆ ਗਿਆ ਹੈ। ਇੱਧਰਲੀ ਸਾਈਡ ਇੱਧਰਲੀ ਸਾਈਡ ਜਦੋਂ ਸ਼ਹੀਦ ਭਗਤ ਸਿੰਘ ਜੀ ਜਦੋਂ ਜੇਲ੍ਹ ਦੇ ਵਿੱਚ ਕੈਦ ਸਨ, ਉਸ ਦ੍ਰਿਸ਼ ਨੂੰ ਦਰਸਾਇਆ ਗਿਆ ਹੈ। ਇੱਧਰਲੀ ਸਾਈਡ ਖੜ੍ਹੇ ਆ। ਇੱਧਰ ਭਾਈ ਊਧਮ ਸਿੰਘ ਜੀ ਦਾ ਸ਼ਹੀਦ ਜੋ ਬੁੱਤ ਹੈ ਉਹ ਬਣਾਇਆ ਗਿਆ ਹੈ ਅਤੇ ਨਾਲ ਹੀ ਉਹਨਾਂ ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਬੁੱਤ ਹੈ ਉਹ ਬਣਾਇਆ ਗਿਆ ਹੈ। ਪੀਰ ਬੁੱਧੂ ਸ਼ਾਹ ਜੀ ਦਾ ਜਿਹੜਾ ਇੱਧਰ ਸਾਈਡ ਬੁੱਤ ਬਣਾਇਆ ਗਿਆ ਹੈ, ਹੇਠ ਸਾਰਾ ਇਤਿਹਾਸ ਲਿਖਿਆ ਗਿਆ ਹੈ ਜੋ ਤੁਸੀਂ।
ਇੱਧਰਲੀ ਸਾਈਡ ਭਾਈ ਮਹਿਤਾਬ ਸਿੰਘ ਜੀ ਦਾ ਬੁੱਤ ਆ ਜਿਹੜਾ ਉਹ ਬਣਾਇਆ ਗਿਆ ਘੋੜੇ ਦੇ ਉੱਤੇ, ਅਤੇ ਨਾਲ ਹੀ ਭਾਈ ਸੁੱਖਾ ਸਿੰਘ ਜੀ ਦਾ ਜਿਹੜਾ ਬੁੱਤ ਹੈ ਉਹ ਬਣਾਇਆ ਗਿਆ ਹੈ। ਇੱਧਰ ਸਾਰਾ ਇਤਿਹਾਸ ਹੈ ਜਿਹੜਾ ਹੇਠ ਲਿਖਿਆ ਗਿਆ ਹੈ। ਇਹ ਸੀਗਾ ਗੁਰਦੁਆਰਾ ਸ੍ਰੀ ਮੈਹਦੇਆਣਾ ਸਾਹਿਬ, ਜਿਸ ਦੇ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਏ ਨੇ। ਇਸ ਦੇ ਨਾਲ ਹੀ ਆਪਾਂ ਆਪਣੀ ਇਸ ਵੀਡੀਓ ਦੀ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ ਜਲਦੀ। ਇਤਿਹਾਸ ਦੱਸਦੇ ਪਾਸਿਓਂ ਬਹੁਤ ਹੀ ਪ੍ਰਕਾਰ ਦੀਆਂ ਜੋ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਮਾਫ ਕਰਿਓ ਜੀ। ਮਿਲਦੇ ਨਵੀਂ ਵੀਡੀਓ ਵਿੱਚ ਨਵੇਂ ਬਲੌਗ ਦੇ ਨਾਲ। ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਧੰਨਵਾਦ।